ਅਟਾਰੀ ਬਾਰਡਰ ਦੇ ਉੱਪਰ ਰਿਟ੍ਰੀਟ ਸੈਰਮਨੀ ਹੋਈ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਪਹੁੰਚੇ ਸੀ। ਨਿਹੰਗ ਸਿੰਘਾਂ ਦੇ ਵੱਲੋਂ ਵੀ ਗੱਤਕੇ ਦੇ ਜ਼ੋਹਰ ਦਿਖਾਏ ਗਏ ਅਤੇ ਵੱਖ-ਵੱਖ ਆਰਮੀ ਦੇ ਨਾਲ ਜੁੜੀਆਂ ਬਟਾਲੀਅਨਸ ਨੇ, ਉਹਨਾਂ ਦੇ ਵੱਲੋਂ ਵੀ ਅਟਾਰੀ ਵਾਘਾ ਬਾਰਡਰ ਦੇ ਉੱਪਰ ਕਰਤੱਵ ਦਿਖਾਏ ਗਏ ਨੇ। ਮੌਕੇ ਦੀਆਂ ਤਸਵੀਰਾਂ ਨੇ, ਜਿੱਥੇ ਨਿਹੰਗ ਸਿੰਘਾਂ ਨੇ ਗੱਤਕੇ ਦੇ ਜ਼ੋਹਰ ਦਿਖਾਏ ਤਾਂ ਉੱਥੇ ਹੀ ਪੰਜਾਬੀ ਸੱਭਿਆਚਾਰ ਦੇ ਨਾਲ ਤਸਵੀਰ ਜਿਹੜੀ ਉਹ ਵੀ ਨਜ਼ਰ ਆਈ ਹੈ। ਅਟਾਰੀ ਬਾਰਡਰ ਦੇ ਉੱਪਰ ਗਿੱਧਾ ਅਤੇ ਭੰਗੜਾ ਪਾਉਂਦੇ ਇਹ ਨੌਜਵਾਨ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਅਟਾਰੀ ਬਾਰਡਰ ਦੀਆਂ ਦੋ ਤਸਵੀਰਾਂ, ਪਹਿਲੀ ਤਸਵੀਰ ਜਿੱਥੇ ਨਿਹੰਗ ਸਿੰਘਾਂ ਦੇ ਵੱਲੋਂ ਗੱਤਕੇ ਦੇ ਜ਼ੋਹਰ ਦਿਖਾਏ ਗਏ, ਦੂਜੀ ਤਸਵੀਰ ਹੈ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਅਟਾਰੀ ਵਾਘਾ ਬਾਰਡਰ ਜਾਂਦੇ ਦਿਖਾਈ ਵੀ ਦੇ ਰਹੇ ਨੇ ਔਰ ਪੰਜਾਬੀ ਸੱਭਿਆਚਾਰ ਦੀ ਝਲਕ ਅਟਾਰੀ ਬਾਰਡਰ ਦੇ ਉੱਪਰ ਦਿਖਾਈ ਦਿੱਤੀ। ਗਿੱਧੇ ਦੇ ਨਾਲ ਨਾਲ ਭੰਗੜਾ ਵੀ ਪਾਇਆ ਗਿਆ।
सर, क्या नाम है, कहाँ से आए आप?
मैं Delhi से आया हूँ।
सर, कैसा लग रहा है आप 26 जनवरी पे यहाँ पे आए हैं, जोश कैसा दिख रहा है?
बहुत बहुत ज़्यादा जोश में हूँ एकदम। काफ़ी भीड़ है, काफ़ी सारा जोश दिखाना भी पड़ रहा है अंदर जाने के लिए। भीड़ बहुत है, बहुत लोग आए हुए हैं यहाँ पे।
फर्स्ट टाइम आए हो जी?
हाँ, फर्स्ट टाइम आया। मेरा बहुत अच्छा एक्सपीरियंस है अभी तक।
कैसा रहा आपका एक्सपीरियंस?
अच्छा एक्सपीरियंस है, बहुत अच्छा एक्सपीरियंस है। चीज़ें देखने को मिल रही हैं, स्पेशली ये बहुत अच्छा अच्छा लग रहा है यहाँ पे। मतलब जवानों को देख पा रहा हूँ मैं, इतने मेहनत से लगे हुए हैं सब, बहुत अच्छा लगता है। बहुत बहुत देशभक्ति फील होती है। हाँ, देशभक्ति, बिल्कुल देशभक्ति बहुत ज़्यादा फील होती है कि हम इस देश से पैदा हुए हैं। बहुत अच्छा लगता है, दिल से खुश होता है।
कॉन्फिडेंस आता है?
हाँ, कॉन्फिडेंस आता है, मतलब मजबूत होता है दिल की, हाँ हम खुश हैं, अच्छा लगता है यहाँ पे। हाँ।
ਵਾਘਾ ਅਟਾਰੀ ਤੇ ਅਸੀਂ ਮੌਜੂਦ ਹਾਂ, ਜਿੱਥੇ ਕਿ 25 ਤੋਂ 30 ਹਜ਼ਾਰ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਦੇਸ਼ ਵਿਦੇਸ਼ ਤੋਂ ਵੀ ਜਿਹੜੇ ਕਿ ਲੋਕ ਦੇਖਣ ਨੂੰ ਮਿਲੇ, ਪਰ ਕਹਿ ਸਕਦੇ ਹਾਂ ਕਿ ਇੱਥੇ ਆ ਕੇ ਵੱਖਰਾ ਇੱਕ ਜੋਸ਼ ਆ ਜਾਂਦਾ ਨੌਜਵਾਨਾਂ ਦੇ ਵਿੱਚ, ਜਾਂ ਕਹਿ ਸਕਦਾ ਕਿ ਹਰ ਇੱਕ ਦੇ ਵਿੱਚ। ਪਰ ਕਹਿ ਸਕਦਾ ਕਿ ਇੱਥੇ ਬੀਐਸਐਫ ਦੇ ਵੱਲੋਂ ਕੀ ਕੀਤੇ ਗਏ Punjab ਸੁਰੱਖਿਆ ਦੇ ਪ੍ਰਬੰਧ, Punjab ਪੁਲਿਸ ਵੱਲੋਂ ਕੀ ਕੀਤੇ ਗਏ ਨੇ। ਸਾਡੇ ਨਾਲ ਪ੍ਰੋਟੋਕਾਲ ਅਫਸਰ ਅਰੁਣ ਕੁਮਾਰ ਸਾਡੇ ਨਾਲ। ਸਰ, ਕਿਦਾਂ ਦੇਖ ਰਹੇ ਹੋ ਕਿ ਅੱਜ 26 ਜਨਵਰੀ ਮਨਾਈ ਜਾ ਰਹੀ ਆ, ਕਾਫੀ ਲੋਕ ਪਹੁੰਚੇ ਨੇ, 25 ਤੋਂ 30 ਹਜ਼ਾਰ ਐਵਰੇਜ ਦੱਸੀ ਜਾ ਰਹੀ ਆ, ਤੁਹਾਡੀ ਜਿਹੜੀ ਐਵਰੇਜ ਉਹ ਕਿੰਨੀ ਹੈ?
ਦੇਖੋ, ਜਿਹੜੀ ਸਿਟਿੰਗ ਕਪੈਸਿਟੀ ਹੈ ਨਾ, ਸਿਟਿੰਗ ਕਪੈਸਿਟੀ ਹੈ 25,000 ਜੀ। ਪਰ ਇਹਦੇ ਵਿੱਚ ਦੋ ਪੋਰਸ਼ਨ ਆ, ਜਿਹਦੇ ਵਿੱਚ ਇੱਕ ਤਾਂ ਸਿਟਿੰਗ ਚੇਅਰ ਲੱਗੀਆਂ ਹੋਈਆਂ, ਉਹਦੇ ਵਿੱਚ ਅਪਰੋਕਸੀਮੇਟ 2000 ਦੇ ਕਰੀਬ ਤੇ ਸਿਟਿੰਗ ਆਫੀਸਰ ਸਾਹਿਬਾਨਾਂ ਦੇ ਤੇ ਜਿਹੜੇ ਗੈਸਟ ਵੀਵੀਆਈਪੀ ਨੇ। ਇਹ ਤੋਂ ਇਲਾਵਾ ਜਿਹੜੀ ਜਨਰਲ ਪਬਲਿਕ ਆ ਰਹੀ, ਉਹਨਾਂ ਦੇ ਬੈਠਣ ਵਾਸਤੇ ਸਟੈਪਸ ਆ। ਜੇ ਆਪਾਂ ਨੂੰ ਕਹੀਏ ਵੀ ਬੈਠ ਕੇ ਦੇਖਣ ਵਾਲਾ ਕੰਮ ਤਾਂ ਉਹ ਤਾਂ ਹੈ ਨਹੀਂਗਾ, ਤੇ ਗੈਦਰਿੰਗ ਨੈਚੁਰਲੀ 25 ਤੋਂ 30, 30 32 ਦੇ ਕਰੀਬ ਤਾਂ ਅੰਦਰ ਹੀ ਹੈ, ਕਿਉਂਕਿ ਸਾਰੇ ਖੜੇ ਹੋ ਜਾਂਦੇ ਆ। ਤੇ ਉਹਦੇ ਕਰਕੇ ਥੋੜਾ ਜਿਹਾ ਇਹ ਵੀ ਜਿਹੜਾ ਸਟੇਡੀਅਮ ਬਣਾਇਆ ਤਾਂ ਵੱਡਾ ਗਿਆ ਸੀਗਾ, ਪਰ ਇਹ ਵੀ ਥੋੜਾ ਛੋਟਾ ਪੈ ਰਿਹਾ, ਕਿਉਂਕਿ ਤਾਦਾਦ ਜੇ ਡੇ ਬਾਈ ਡੇ ਵੱਧ ਰਹੀ ਹੈ। ਤੇ ਹਰ ਸਾਲ ਦੀ ਤਰ੍ਹਾਂ ਜਿਹੜਾ 26 ਜਨਵਰੀ ਮਨਾਉਣ ਬਾਰੇ Punjab ਤੋਂ ਇਲਾਵਾ ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਆ ਲੋਕ ਬਹੁਤ ਉਤਸ਼ਾਹ ਨਾਲ ਇੱਥੇ ਆਉਂਦੇ ਆ।
ਵਿਦੇਸ਼ ਤੋਂ ਵੀ ਐਤਕੀ ਦੇਖਣ ਨੂੰ
ਬਿਲਕੁਲ ਜੀ, ਵਿਦੇਸ਼ ਤੋਂ ਵੀ ਆ ਰਹੇ ਆ। Punjab ਤੋਂ ਇਲਾਵਾ ਦੂਜੀਆਂ ਸਟੇਟਾਂ ਤੋਂ ਵੀ ਲੋਕ ਆਪਣੇ ਬੜੇ ਉਤਸ਼ਾਹ ਨਾਲ ਇੱਥੇ ਪਹੁੰਚੇ ਆ ਤੇ ਬੰਦੇ ਮਾਤਰਮ ਤੇ ਭਾਰਤ ਮਾਤਾ ਜੈ ਦੇ ਨਾਅਰੇ ਲਗਾਉਂਦੇ ਹੋਏ ਅੰਦਰ ਗਏ ਆ। ਤੇ ਹੁਣੇ ADGP ਸਾਹਿਬ, BSF IPS officer, ਉਹ ਚੀਫ ਗੈਸਟ ਸੀਗੇ। ਇਸ ਤੋਂ ਇਲਾਵਾ BSF ਦੇ CO ਸਾਹਿਬ, ਡਿਪਟੀ ਕਮਾਂਡਰ, IG ਸਾਹਿਬ, ਸਾਰੀ ਰੈਂਕ ਦੇ ਜਿਹੜੇ ਸੀਨੀਅਰ ਅਧਿਕਾਰੀ ਇੱਥੇ ਪਹੁੰਚੇ ਨੇ। ਸ਼੍ਰੀ SSP Shri Suhel Mir IPS, SSP Amritsar ਦਿਹਾਤੀ ਵੱਲੋਂ ਇੰਡੀਆ ਗੇਟ ਤੋਂ ਲੈ ਕੇ ਇੱਥੋਂ ਤੱਕ ਜੁਰਿਸਡਿਕਸ਼ਨ amritsar ਰੂਰਲ ਵਿੱਚ ਇੱਕ ਖਾਸ ਤਰ੍ਹਾਂ ਦਾ ਪ੍ਰਬੰਧ ਕਰਕੇ ਸਾਰਾ ਰੂਟ ਅਲਰਟ ਕੀਤਾ ਹੋਇਆ ਵਾ ਤੇ ਰੂਟ।